ਜਿਹੜੇ ਸਪਲੀਮੈਂਟ ਨੂੰ ਤੁਸੀਂ ਸਿਹਤ ਦੇ ਲਈ ਵਧੀਆ ਸਮਝ ਕੇ ਖਾ ਲੈਂਦੇ ਹੋ, ਕਦੇ ਸੋਚਿਆ ਹੈ ਕਿ ਉਹ ਤੁਹਾਡੇ ਸਰੀਰ ਦੇ ਲਈ ਕਿੰਨਾ ਖਤਰਨਾਕ ਹੋ ਸਕਦੇ ਨੇ, ਕਿੰਨੇ ਤੁਹਾਡੇ ਸਰੀਰ ਨੂੰ ਇਸ ਦੇ ਨੁਕਸਾਨ ਪਹੁੰਚ ਸਕਦੇ ਨੇ? ਘਰ ਦੇ ਵਿੱਚ ਤੁਸੀਂ ਅਜਿਹੇ ਕਈ ਸਾਰੇ ਘਰੇਲੂ ਉਪਾਅ ਕਰਦੇ ਹੋ ਕਈਆਂ ਦੇ ਕਹਿਣ ਦੇ ਉੱਤੇ, ਤਾਂ ਅਜਿਹਾ ਕਰਨ ਤੋਂ ਪਹਿਲਾਂ ਇੱਕ ਖਾਸ ਰਿਪੋਰਟ ਇੱਕ ਵਾਰ ਜ਼ਰੂਰ ਧਿਆਨ ਨਾਲ ਪੜ੍ਹ ਲਿਓ, ਕਿਉਂਕਿ ਕਿਤੇ ਨਾ ਕਿਤੇ ਤੁਹਾਡੇ ਸਰੀਰ ਦੇ ਖਾਸ ਅੰਗ ਜਿਵੇਂ ਕਿ ਦਿਲ ਅਤੇ ਲੀਵਰ ਨੂੰ ਕਿੰਨਾ ਨੁਕਸਾਨ ਪਹੁੰਚ ਸਕਦਾ, ਉਹਨਾਂ ਦੇ ਲਈ ਇਹ ਜ਼ਹਿਰ ਵਰਗਾ ਸਾਬਿਤ ਜਿਹੜਾ ਕਿ ਹੋ ਸਕਦਾ ਹੈ। ਤਾਂ ਇਹ ਖਾਸ ਰਿਪੋਰਟ ਧਿਆਨ ਦੇ ਨਾਲ ਤੁਸੀਂ ਵੀ ਜ਼ਰੂਰ ਦੇਖਿਓ। ਦਰਅਸਲ ਕੁਝ ਸਪਲੀਮੈਂਟ ਅਜਿਹੇ ਨੇ ਜੋ ਕਿ ਕੁਝ ਲੋਕਾਂ ਨੂੰ ਨਹੀਂ ਖਾਣੇ ਚਾਹੀਦੇ। ਤੁਸੀਂ ਸਿਹਤ ਲਈ ਦੱਸ ਦਈਏ ਕਿ ਤੁਹਾਡੀ ਸਿਹਤ ਬੇਹੱਦ ਜ਼ਿਆਦਾ ਜ਼ਰੂਰੀ ਹੈ, ਤੇ ਖਾਸ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ। ਦਰਅਸਲ ਸਿਹਤਮੰਦ ਮੰਨੀ ਜਾਣੀ ਵਾਲੀ ਹਲਦੀ ਹੁਣ ਲੀਵਰ ਦੇ ਲਈ ਖਤਰੇ ਦਾ ਕਾਰਨ ਬਣਦੀ ਜਾ ਰਹੀ ਹੈ। ਹਾਲੀਆ ਰਿਪੋਰਟਾਂ ਤੋਂ ਪਤਾ ਲੱਗਿਆ ਹੈਗਾ ਕਿ ਹਲਦੀ ਦਾ ਜ਼ਿਆਦਾ ਸੇਵਨ ਲੀਵਰ ਦੇ ਨੁਕਸਾਨ ਅਤੇ ਜਿਗਰ ਫੇਲ ਹੋਣ ਦੇ ਮਾਮਲਿਆਂ ਨੂੰ ਵਧਾ ਰਿਹਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਸਪਲੀਮੈਂਟ ਅਜਿਹੇ ਨੇ ਜੋ ਦਿਲ ਅਤੇ ਲੀਵਰ ਦੇ ਲਈ ਖਤਰਾ ਬਣਦੇ ਜਾ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਜੋ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਇੱਕ ਔਰਤ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਫਿਟਨੈਸ ਇਨਫਲੂਐਂਸਰ ਦੀ ਸਲਾਹ ਦੇ ਉੱਤੇ ਹਰ ਰੋਜ਼ ਦੋ ਹਜ਼ਾਰ ਦੋ ਸੌ ਪੰਜਾਹ ਮਿਲੀਗ੍ਰਾਮ ਹਲਦੀ ਲੈਣੀ ਸ਼ੁਰੂ ਕਰ ਦਿੱਤੀ ਹੈ। ਕੁਝ ਦਿਨਾਂ ਦੇ ਅੰਦਰ ਦੇਖਦੇ ਹੀ ਦੇਖਦੇ ਉਸ ਦੀ ਹਾਲਤ ਇੰਨੀ ਜ਼ਿਆਦਾ ਵਿਗੜ ਗਈ ਅਤੇ ਲੀਵਰ ਦੀ ਗੰਭੀਰ ਸੱਟ ਦੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਿਆ। ਡਾਕਟਰਾਂ ਦਾ ਕਹਿਣਾ ਹੈਗਾ ਕਿ ਉਸ ਦੇ ਲੀਵਰ ਦੇ ਐਂਜ਼ਾਈਮ ਆਮ ਦੇ ਨਾਲੋਂ ਸੱਠ ਗੁਣਾ ਜ਼ਿਆਦਾ ਸਨ। ਉਸ ਦੀ ਹਾਲਤ ਇੰਨੀ ਜ਼ਿਆਦਾ ਵਿਗੜ ਸਹੀ ਵਿਗੜ ਗਈ ਕਿ ਜੇਕਰ ਥੋੜੀ ਦੇਰ ਹੁੰਦੀ ਤਾਂ ਉਸ ਨੂੰ ਜਿਗਰ ਟ੍ਰਾਂਸਪਲਾਂਟ ਕਰਾਉਣਾ ਪੈਂਦਾ। ਹਾਲਾਂਕਿ ਮਾਹਿਰਾਂ ਦਾ ਕਹਿਣਾ ਹੈਗਾ ਕਿ ਹਲਦੀ ਭੋਜਨ ਦੇ ਵਿੱਚ ਵਰਤਣ ਦੇ ਲਈ ਸੁਰੱਖਿਅਤ ਜ਼ਰੂਰ ਹੈ, ਜਦੋਂ ਇਸ ਨੂੰ ਵੱਡੀ ਮਾਤਰਾ ਦੇ ਵਿੱਚ ਸਪਲੀਮੈਂਟ ਦੇ ਵਜੋਂ ਲਿਆ ਜਾਂਦਾ ਹੈ ਤਾਂ ਇਹ ਲੀਵਰ ਦੇ ਲਈ ਖਤਰਨਾਕ ਹੋ ਸਕਦੀ ਹੈ। ਸਿਹਤ ਦੱਸਦੀ ਕਿ ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਡੇਢ ਸੌ ਪੌਂਡ ਭਾਰ ਵਾਲੇ ਵਿਅਕਤੀ ਦੇ ਲਈ ਪ੍ਰਤੀ ਦਿਨ ਦੋ ਸੌ ਮਿਲੀਗ੍ਰਾਮ ਹਲਦੀ ਸੁਰੱਖਿਅਤ ਹੈ, ਪਰ ਬਹੁਤ ਸਾਰੇ ਪੂਰਕ ਇਸ ਖੁਰਾਕ ਤੋਂ ਦਸ ਗੁਣਾ ਜ਼ਿਆਦਾ ਪ੍ਰਦਾਨ ਕਰਦੇ ਨੇ। ਇਸ ਰਿਪੋਰਟ ਦੇ ਵਿੱਚ ਦੱਸੇ ਗਏ ਅਨੁਸਾਰ ਹਲਦੀ ਨੂੰ ਵੱਡੀ ਮਾਤਰਾ ਦੇ ਵਿੱਚ ਲੈਣ ਦੇ ਨਾਲ ਜਿਗਰ ਨੂੰ ਬਹੁਤ ਨੁਕਸਾਨ ਹੋ ਸਕਦਾ ਹੈ ਅਤੇ ਖੂਨ ਪਤਲਾ ਕਰਨ ਵਾਲੀਆਂ ਦਵਾਈਆਂ ਦੇ ਨਾਲ ਮਿਲਾਉਣ ਦੇ ਉੱਤੇ ਖੂਨ ਵਹਿਣ ਜਾਂ ਫਿਰ ਸਟ੍ਰੋਕ ਦਾ ਖਤਰਾ ਵੀ ਵੱਧ ਜਾਂਦਾ ਹੈ। ਗ੍ਰੀਨ ਟੀ ਦੇ ਦੱਸ ਦਈਏ ਕਿ ਐਪਸ ਟਰੈਕਟਰ ਨੂੰ ਇਸ ਦੇ ਭਾਰ ਘਟਾਉਣ ਅਤੇ ਐਂਟੀਆਕਸੀਡੈਂਟ ਗੁਣਾਂ ਦੇ ਲਈ ਬਹੁਤ ਪਸੰਦ ਕੀਤਾ ਜਾਂਦਾ ਹੈ, ਪਰ ਜ਼ਿਆਦਾ ਸੇਵਨ ਸਿਹਤ ਲੀਵਰ ਨੂੰ ਨੁਕਸਾਨ ਪਹੁੰਚਦਾ ਹੈ, ਹੈਪੇਟਾਈਟਸ ਅਤੇ ਕਈ ਵਾਰ ਜਿਗਰ ਟ੍ਰਾਂਸਪਲਾਂਟ ਦਾ ਕਾਰਨ ਵੀ ਬਣ ਸਕਦਾ ਹੈ। ਅੱਠ ਸੌ ਮਿਲੀਗ੍ਰਾਮ ਤੋਂ ਵੱਧ E G C G ਲੈਣਾ ਖਾਸ ਤੌਰ ਦੇ ਉੱਤੇ ਨੁਕਸਾਨਦਾਇਕ ਹੋ ਸਕਦਾ ਹੈ। ਇਸ ਦੇ ਵਿੱਚ ਮੌਜੂਦ ਕੈਫੀਨ ਬਲੱਡ ਪ੍ਰੈਸ਼ਰ ਅਤੇ ਦਿਲ ਦੀ ਧੜਕਣ ਨੂੰ ਵਧਾ ਸਕਦਾ ਹੈ। ਦੱਸ ਕਿ ਕੋਲੇਸਟ੍ਰੋਲ ਨੂੰ ਘਟਾਉਣ ਦੇ ਲਈ ਲਈਆਂ ਗਈਆਂ ਨਿਆਸੀਨ ਦਵਾਈਆਂ ਦੀਆਂ ਉੱਚ ਖੁਰਾਕਾਂ ਜਿਗਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਖਾਸ ਕਰਕੇ ਉਹ ਦਵਾਈਆਂ ਜੋ ਕਿ ਹੌਲੀ-ਹੌਲੀ ਕੰਮ ਕਰਦੀਆਂ ਨੇ। ਇਹ ਜਿਗਰ ਦੇ ਪਾਚਨ ਨੂੰ ਵਧਾ ਸਕਦਾ ਹੈ ਅਤੇ ਕੁਝ ਮਾਮਲਿਆਂ ਦੇ ਵਿੱਚ ਲੀਵਰ ਫੇਲ ਵੀ ਹੋ ਸਕਦਾ ਹੈ। ਇਹ ਚੰਗੇ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ, ਪਰ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਲੈਣ ਦੇ ਨਾਲ ਇਨਸੂਲਿਨ ਪ੍ਰਤੀਰੋਧ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਵੱਧਦਾ ਹੈ। ਤਾਂ ਦੱਸ ਦਈਏ ਕਿ ਯੋਹੀਮਬਾਈਨ ਯੋਹਿੰਬੇ ਦੀ ਸ਼ੱਕ ਤੋਂ ਬਣਾਇਆ ਜਾਂਦਾ ਹੈ। ਇਹ ਆਮ ਤੌਰ ਦੇ ਉੱਤੇ ਭਾਰ ਘਟਾਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਇਸ ਦਾ ਦਿਮਾਗੀ ਪ੍ਰਣਾਲੀ ਅਤੇ ਦਿਲ ਦੇ ਉੱਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ। ਇਸ ਦੀ ਜ਼ਿਆਦਾ ਮਾਤਰਾ ਲੈਣ ਦੇ ਨਾਲ ਦਿਲ ਤੇਜ਼ ਧੜਕਣ ਲੱਗਦਾ ਹੈ, ਚੱਕਰ ਆਉਣਾ ਹੈ, ਦੌਰੇ ਪੈਣਾ ਜਾਂ ਫਿਰ ਜਾਨਲੇਵਾ ਸਥਿਤੀ ਵੀ ਹੋ ਸਕਦੀ ਹੈ। ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਫਿਰ ਦਿਲ ਦੀ ਬਿਮਾਰੀ ਹੈ, ਤਾਂ ਇਸ ਨੂੰ ਲੈਣ ਤੋਂ ਪਹਿਲਾਂ ਡਾਕਟਰ ਦੇ ਨਾਲ ਇੱਕ ਵਾਰ ਸਲਾਹ ਜ਼ਰੂਰ ਲੈ ਲਿਓ। ਲਾਲ ਖਮੀਰ ਚੌਲ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਲਾਭਦਾਇਕ ਮੰਨਿਆ ਜਾਂਦਾ ਹੈ, ਪਰ ਇਸ ਦੇ ਵਿੱਚ ਮੌਜੂਦ ਕੁਝ ਤੱਤ, ਜਿਵੇਂ ਕਿ ਦੱਸ ਦਈਏ ਕਿ ਮੋਨਾਕੋਲਿਨ ਅਤੇ ਸਿਟਰੀਨੀਨ, ਲੀਵਰ ਅਤੇ ਗੁਰਦਿਆਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਕਾਰਨ ਮਾਸਪੇਸ਼ੀਆਂ ਦੇ ਵਿੱਚ ਦਰਦ, ਲੀਵਰ ਦੇ ਐਂਜ਼ਾਈਮਾਂ ਦੇ ਵਿੱਚ ਵਾਧਾ ਅਤੇ ਕਈ ਵਾਰ ਲੀਵਰ ਫੇਲ ਹੋਣ ਵਰਗੀਆਂ ਗੰਭੀਰ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਤਾਂ ਇਹ ਪੰਜ ਦੱਸ ਦਈਏ ਕਿ ਕੁਝ ਚੀਜ਼ਾਂ ਸੀਗੀਆਂ ਜੋ ਕਿ ਤੁਹਾਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਅਸੀਂ ਅਜਿਹੇ ਕਈ ਵਾਰ ਜੋ ਕਿ ਸੇਵਨ ਤਾਂ ਕਰ ਲੈਂਦੇ ਹਾਂ, ਬਾਅਦ ਦੇ ਵਿੱਚ ਸਾਨੂੰ ਪਛਤਾਉਣਾ ਪੈ ਜਾਂਦਾ ਹੈ।